ਪੰਜਾਬ ਸਾਰ ਨਾਲ ਜੁੜੇ ਸਮੂਹ ਦਰਸ਼ਕਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਆਓ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਨਾਲ ਜੁੜੀਏ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਿੱਖ ਪੰਥ ਚਲਾਇਆ ਸੀ, ਕੀ ਅਸੀਂ ਉਹਨਾਂ ਰਾਹਾਂ ਤੇ ਹਾਂ?
ਜੀ। ਗੁਰੂ ਪਾਤਸ਼ਾਹ ਜੀ ਤਾਂ ਕਹਿੰਦੇ ਨੇ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੈ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ।
ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਵੀ ਸਿਰਫ ਧਰਮੀ ਪਹਿਰਾਵਾ ਸਾਡਾ ਬਾਹਰ ਦਾ ਨਹੀਂ ਹੋਣਾ ਚਾਹੀਦਾ, ਸਾਡੇ ਦੇ ਵਿੱਚ ਵੀ ਜੋ ਅਸੀਂ ਜਨੇਊ ਪਾਉਣਾ, ਕਿਉਂਕਿ ਅੱਜ ਸਾਡੇ ਦੇ ਸਿੱਖ ਪੰਥ ਦੇ ਵਿੱਚ ਵੀ ਬਹੁਤ ਗਿਣਤੀ ਸਿਰਫ ਧਰਮੀ ਪਹਿਰਾਵੇ ਨੂੰ ਹੀ ਆਪਾਂ ਤਰਜੀਹ ਦਿੰਦੇ ਆ।
ਜੀ। ਜੀ। ਜੀ।
ਜੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਸਾਡੇ ਉਹ ਵਿਚਾਰਾਂ ਦਾ ਜਨੇਊ, ਜੋ ਸ਼ੁੱਧ ਜਨੇਊ ਹੈ ਨਾ, ਦਇਆ ਕਪਾਹ ਸੰਤੋਖ ਸੂਤ, ਉਹ ਸਾਡੇ ਅੰਦਰ ਵਿਚਾਰਾਂ ਦੇ ਵਿੱਚ ਹੋਣਾ ਚਾਹੀਦਾ।
ਜੀ। ਜੀ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਕਕਾਰ ਸਾਨੂੰ ਵੀ ਬਖਸ਼ਿਸ਼ ਕੀਤੇ ਨੇ, ਪਰ ਅਸੀਂ ਉਹ ਗਾਤਰਾ ਮਨ ਦਾ ਗੁਣਾਂ ਦਾ ਪਾਣਾ ਏ।
ਜੀ।
ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਿਹਾ ਹੈ ਅਸੀਂ ਗੁਣ ਧਾਰਨ ਕਰਨੇ ਨੇ, ਤੇ ਜੋ ਜਨੇਊ ਹੈ ਨਾ ਟੁੱਟਦਾ ਹੈ, ਨਾ ਉਸਨੂੰ ਮਲ ਲੱਗੇ, ਨਾ ਉਹ ਜਲੇ ਨਾ ਜਾਏ, ਨਾ ਉਹ ਜਲਦਾ ਹੈ।
ਜੀ।
ਸੋ ਅਸੀਂ ਇਹ ਗੁਣਾਂ ਦਾ ਜਨੇਊ ਧਾਰਨ ਕਰਨਾ ਹੈ।
ਸਿੱਖ ਆ ਜੋ ਉਹ ਰੀਤੀ ਰਿਵਾਜ ਦੇ ਵਿੱਚ ਸਿਰਫ ਵਿਸ਼ਵਾਸ ਨਹੀਂ ਰੱਖਦਾ।
ਜੀ।
ਗੁਰੂ ਸਾਹਿਬ ਜੀ ਕਹਿੰਦੇ ਆ, ਜਾਲੂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ।
ਜੀ।
ਗੁਰੂ ਸਾਹਿਬ ਜੀ ਕਹਿੰਦੇ ਅਸੀਂ ਰੀਤੀ ਨਹੀਂ, ਰੀਤੀ ਰਿਵਾਜਾਂ ਦੇ ਵਿੱਚ ਨਹੀਂ ਪੈਣਾ, ਅਸੀਂ ਸੱਚ ਨੂੰ ਐਕਸੈਪਟ ਕਰਨਾ ਹੈ।
ਜੀ। ਜੀ, ਸਾਨੂੰ ਕਕਾਰ ਗੁਰੂ ਪਾਤਸ਼ਾਹ ਜੀ ਨੇ ਆਪਣੀ ਰੱਖਿਆ ਦੇ ਲਈ ਤੇ ਮਜ਼ਲੂਮਾਂ ਦੀ ਰੱਖਿਆ ਦੇ ਲਈ ਬਖਸ਼ਿਸ਼ ਕੀਤੇ ਨੇ।
ਜੀ। ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਇੱਕ ਹੈ ਭਾਈ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਇੱਕੋ ਹੈ।
ਇੱਕ ਓੰਕਾਰ ਦੇ ਨਾਲ ਸਾਨੂੰ ਜੁੜ ਕੇ ਰਹਿਣ ਲਈ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਅਸੀਂ ਆਪਣੇ ਜੀਵਨ ਦੇ ਵਿੱਚ ਇੱਕ ਨੂੰ ਹੀ ਧਾਰਨ ਕਰਨਾ ਹੈ।
ਜੀ। ਜੀ, ਸੋ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਪਾਤਸ਼ਾਹ ਜੀ ਦੇ ਬਾਰੇ ਬੋਲਦਿਆਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ। ਆਖਰ ਦੇ ਵਿੱਚ ਪਾਓ ਫਤਿਹ ਨਾਲ ਸਾਂਝ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।